ਅੱਜ ਜਿਸ ਤਰੀਕੇ ਦੇ ਨਾਲ ਅਸੀਂ ਸਾਰਿਆਂ ਨੇ ਸੋਚਿਆ ਸੀਗਾ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਜਿਸ ਤਰੀਕੇ ਦੇ ਨਾਲ ਅਸੀਂ ਚਾਹਿਆ ਕਿ ਸਭ ਨੌਜਵਾਨਾਂ ਨੂੰ ਅੰਮ੍ਰਿਤਸਰ ਤੋਂ ਅਸੀਂ ਉਸ ਧਰਤੀ ਵੱਲ ਨੂੰ ਲੈ ਕੇ ਜਾ ਸਕੀਏ ਜਿੱਥੇ ਚਾਰ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਸ਼ਹਾਦਤ ਦਿੱਤੀ ਪੂਰੇ ਧਰਮ, ਸਮਾਜ ਤੇ ਦੇਸ਼ ਦੇ ਲਈ। ਅੱਜ ਅਸੀਂ ਉਹ ਆਖਰੀ ਜੱਥਾ ਰਵਾਨਾ ਕਰ ਰਹੇ ਹਾਂ। ਅੱਜ ਵੀ ਸੰਗਤਾਂ ਦੇ ਵਿੱਚ ਉਸੇ ਤਰੀਕੇ ਭਰਵਾਂ ਇਕੱਠ ਹੈ ਤੇ ਸਾਰੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਜਾਣ ਨੂੰ ਬਹੁਤ ਜ਼ਿਆਦਾ ਦਿਲਚਸਪ ਨੇ, ਖਾਸ ਕਰਕੇ ਨੌਜਵਾਨ। ਤੇ ਅੱਜ ਅਸੀਂ ਜਿਸ ਤਰੀਕੇ ਦੇ ਨਾਲ ਇਹ ਜੱਥੇ ਨੂੰ ਰਵਾਨਾ ਕਰ ਰਹੇ ਹਾਂ, ਨਾਲ ਹੀ ਨਾਲ ਧੰਨਵਾਦ ਕਰਨਾ ਚਾਹਾਂਗੇ ਉਹਨਾਂ ਸਾਰੇ ਸਾਥੀਆਂ ਦਾ, ਭਾਵੇਂ ਉਹ ਜਿਹੜੇ ਸਾਡੇ ਢਿੱਲੋਂ ਬੱਸ ਸਰਵਿਸ ਵਾਲੇ ਭਰਾ ਨੇ ਜਿਨ੍ਹਾਂ ਨੇ ਇਹ ਸੇਵਾ ਲੁੱਟੀ ਬੱਸਾਂ ਦੀ, ਜਾਂ ਜਿਹੜੇ ਸਾਡੇ ਪੈਟਰੋਲ ਪੰਪ ਵਾਲੇ ਸਾਥੀ ਦੋਸਤ ਨੇ, ਜਿਵੇਂ ਜਿਵੇਂ ਜਿਸ ਜਿਸ ਸਾਥੀ ਨੇ ਇਸ ਕੰਮ ਦੇ ਵਿੱਚ ਸਾਡੀ ਮਤਲਬ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗੇ। ਤੇ ਨੌਜਵਾਨਾਂ ਨੂੰ ਉਮੀਦ ਕਰਦੇ ਹਾਂ ਕਿ ਅਸੀਂ ਜੋ ਉਪਰਾਲਾ ਕਰਨਾ ਚਾਹਿਆ ਸੀ, ਸਾਡੇ ਕੋਲੋਂ ਗੁਰੂ ਜੀ ਨੇ ਕਰਵਾਇਆ, ਤੇ ਉਹਨਾਂ ਚੀਜ਼ਾਂ ਦੇ ਲਈ ਆਉਣ ਵਾਲੇ ਸਮੇਂ ਦੇ ਲਈ ਆਪਾਂ ਗੁਰੂਆਂ ਦੇ ਦਿੱਤੇ ਹੋਈਆਂ ਦਿਸ਼ਾਵਾਂ ਤੇ ਦਸ਼ਾ ਦੇ ਨਾਲ ਅਸੀਂ ਤੁਰਾਂਗੇ। ਉਹਨਾਂ ਤਰੀਕਿਆਂ ਲਈ ਸਮਾਜ ਲਈ ਕੰਮ ਕਰਾਂਗੇ, ਲੋਕਾਂ ਲਈ ਕੰਮ ਕਰਾਂਗੇ, ਦੇਸ਼ ਲਈ ਕੰਮ ਕਰਾਂਗੇ ਤੇ ਸਰਵ ਸਾਂਝੀਵਾਲਤਾ ਦਾ ਸੰਦੇਸ਼ ਦੇਵਾਂਗੇ।
ਹੁਣ ਤੱਕ ਕਿੰਨੀਆਂ ਬੱਸਾਂ ਜਾ ਚੁੱਕੀਆਂ, ਕਿੰਨੀਆਂ ਸੰਗਤਾਂ ਨੇ ਦਰਸ਼ਨ ਕਰ
ਹੁਣ ਤੱਕ ਜਿਹੜੀਆਂ ਸਾਡੀਆਂ 150 ਪਲੱਸ ਬੱਸਾਂ ਜਾ ਚੁੱਕੀਆਂ, ਸਾਡਾ ਜਿਹੜਾ ਅੰਕੜਾ ਹੈ ਉਹ 11,000 ਪਲੱਸ ਬੰਦਿਆਂ ਦਾ ਜਿਹੜਾ ਅਸੀਂ ਕੀ ਪਹੁੰਚਾ ਚੁੱਕੇ ਹਾਂ ਉੱਥੇ।
ਤਾਂ ਜਿਹੜਾ ਉਪਰਾਲਾ ਹੁਣ ਤੱਕ ਐਸਜੀਪੀਸੀ ਨੂੰ ਕਰਦੇ ਉਹੀ ਇੱਕ ਭਾਈ ਭਾਗੂ ਵੱਲੋਂ ਕੀਤਾ ਗਿਆ, ਕੀ ਲੱਗਦਾ ਕਿ ਇਤਿਹਾਸ ਨਾਲ ਜੋੜਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਹੋ ਰਹੇ?
ਦੇਖੋ, ਜਦੋਂ ਐਸਜੀਪੀਸੀ ਤੋਂ ਵੀ ਕਿਸੇ ਨੇ ਕਰਾਉਣਾ ਹੋਇਆ ਤੇ ਉਹ ਵੀ ਹੁਕਮ ਹੋਣਾ ਹੈ, ਤੇ ਸਾਡੇ ਕੋਲੋਂ ਵੀ ਜੇ ਗੁਰੂ ਸਾਹਿਬ ਨੇ ਕਰਵਾਇਆ ਹੈ ਤੇ ਹੁਕਮ ਹੋਇਆ ਤੇ ਕੀਤਾ ਗਿਆ ਹੈ, ਜਦੋਂ ਕਿਤੇ ਉਹਨਾਂ ਨੂੰ ਵੀ ਹੁਕਮ ਹੋਏਗਾ ਵੀ ਜ਼ਰੂਰ ਕਰਨਗੇ।
ਕੀ ਕਹਿਣਾ ਚਾਹੋਗੇ, ਅੱਜ ਬੜਾ ਜੋਸ਼ ਹੈ ਮਾਵਾਂ ਦੇ ਵਿੱਚ, ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਲੈ ਕੇ ਇੰਨੀ ਠੰਡ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਨੂੰ ਤੇ ਅੱਜ ਜੋ ਦ੍ਰਿਸ਼ ਅੱਜ ਇੱਥੇ ਬਣਿਆ ਹੈ, ਜਿਸ ਤਰੀਕੇ ਦੇ ਨਾਲ ਹਰ ਭਾਈਚਾਰੇ ਦੇ ਵਰਗ ਨੇ ਉੱਥੇ ਜਾਣ ਦੀ ਅੱਜ ਰੁਚੀ ਜ਼ਾਹਰ ਕੀਤੀ ਹੈ, ਭਾਵੇਂ ਉਹ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਨੇ, ਹਿੰਦੂ ਸਮਾਜ ਵੀ ਆਇਆ ਹੋਇਆ ਹੈ, ਸਾਡੇ ਵਾਲਮੀਕੀ ਸਮਾਜ ਦੇ ਵੀ ਲੋਕ ਇੱਥੇ ਪਹੁੰਚੇ ਨੇ, ਸਾਡੇ ਭਰਾ ਪਹੁੰਚੇ ਨੇ, ਸਾਡੇ ਉਹ ਲੋਕ ਵੀ ਪਹੁੰਚੇ ਨੇ ਜਿਹੜੇ ਪਹਿਲੀ ਵਾਰੀ ਉੱਥੇ ਜਾ ਰਹੇ ਨੇ। ਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉੱਥੋਂ ਦਾ ਉਲਾਸ ਹੈ, ਇੱਕ ਵੀਰਤਾ ਦਾ ਉਹਨਾਂ ਦੇ ਵਿੱਚ ਪ੍ਰਤੀਕ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਨੇ ਉੱਥੇ ਸ਼ਹਾਦਤ ਦਿੱਤੀ ਹੋਵੇਗੀ, ਕੀ ਉਹ ਦਿਨ ਸੀਗਾ, ਕਿਵੇਂ 13 ਪੋਹ ਦੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਆਪਣੇ ਰਾਤ ਕੱਟੀ ਹੋਏਗੀ, ਕਿਵੇਂ ਉਹ ਸ਼ਹਾਦਤਾਂ ਹੋਈਆਂ ਹੋਣਗੀਆਂ, ਕਿਵੇਂ ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਹੋਵੇਗਾ, ਕਿਵੇਂ ਉਹ ਠੰਡੇ ਬੁਰਜ 'ਚ ਰਹੇ ਹੋਣਗੇ। ਉਹ ਸਾਰਾ ਇਤਿਹਾਸ ਜਿਵੇਂ ਵੀ ਅਸੀਂ ਕੋਸ਼ਿਸ਼ ਕਰਕੇ ਬੱਸਾਂ ਦੇ ਵਿੱਚ ਦੱਸ ਸਕਾਂਗੇ, ਵਾਪਸ ਆਉਂਦਿਆਂ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦਿਖਾ ਸਕਾਂਗੇ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨੇ ਹਰ ਸਾਡੀ ਮਦਦ ਕੀਤੀ।